ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਦੇ ਪਿੰਡ ਬਾਲਦ ਖੁਰਦ ਵਿਖੇ ਇੱਕ ਬਜ਼ੁਰਗ ਔਰਤ ਦਾ ਘਰ ਦੀ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿਸ ਦਾ ਨਾਮ ਕਿ ਗੁਰਮੇਲ ਕੌਰ, ਪਤਨੀ ਸਵਰਗਵਾਸੀ ਹਰੀ ਸਿੰਘ, ਵਾਸੀ ਬਾਲਦ ਖੁਰਦ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਦੇ ਘਰ ਵਿੱਚ ਖੜਾ ਪਾਣੀ ਅਤੇ ਟੁੱਟੀ ਹੋਈ ਛੱਤ, ਜੋ ਕਿ ਇੱਕ ਆਪਣੇ ਆਪ ਵਿੱਚ ਸਵਾਲੀਆ ਨਿਸ਼ਾਨ ਪੈਦਾ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਪ੍ਰਸ਼ਾਸਨ ਅੱਗੇ ਛੱਤ ਨੂੰ ਅਤੇ ਘਰ ਨੂੰ ਪੱਕਾ ਕਰਨ ਦੇ ਲਈ ਉਹਨਾਂ ਵੱਲੋਂ ਕਈ ਵਾਰ ਅਰਜ਼ੀਆਂ ਦੇ ਚੁੱਕੇ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਉਹ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਲਦ ਖੁਰਦ ਜੀ।
ਕੀ ਗੱਲ ਹੋਈ ਹੈ ਮਨਦੀਪ ਜੀ?
ਤੁਹਾਡੇ ਸਾਹਮਣੇ ਛੱਤ ਡਿੱਗੀ ਹੋਈ ਹੈ ਜੀ, ਦਿਖ ਰਹੀ ਹੈ ਤੁਹਾਨੂੰ। ਅਤੇ ਕਾਫੀ ਜ਼ਿਆਦਾ ਮਤਲਬ ਪ੍ਰੋਬਲਮਾਂ ਵੀ ਚੱਲ ਰਹੀਆਂ ਨੇ ਘਰ ਦੇ ਵਿੱਚ, ਅਤੇ ਪ੍ਰੋਬਲਮਾਂ ਚੱਲਣ ਕਰਕੇ ਤੁਹਾਨੂੰ ਪਤਾ ਕਾਫੀ ਜ਼ਿਆਦਾ ਹਾਲਾਤ ਖਰਾਬ ਨੇ ਜੀ।
ਛੱਤ ਕਿੰਨੇ ਕੁ ਤਰੀਕ, ਕਿੰਨੇ ਸਾਲ ਹੋ ਗਏ ਤੁਹਾਡਾ ਘਰ ਜਿਹੜਾ ਨੀਵਾਂ ਹੈਗਾ ਜੀ?
ਇਹ ਕਾਫੀ ਟਾਈਮ ਦਾ ਹੈਗਾ ਜੀ ਮਤਲਬ, ਅਤੇ ਉਸ ਤੋਂ ਬਾਅਦ ਜੋ ਵੀ ਘਰ ਹੈਗਾ ਆਪਣਾ ਦਿਖ ਰਿਹਾ ਤੁਹਾਨੂੰ।
ਹਾਂ, ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਅਸੀਂ ਕਹਿੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਫੋਟੋਆਂ ਵਗੈਰਾ ਨਰੇਗਾ ਜਿਹੜੀ ਜਿਵੇਂ ਆਪਾਂ ਕਹੀਏ ਪੰਚਾਇਤ ਸੈਕਟਰੀ ਵਗੈਰਾ ਖਿੱਚ ਕੇ ਲੈ ਕੇ ਗਏ ਨੇ ਪਹਿਲਾਂ?
ਪਹਿਲਾਂ ਗਈਆਂ ਸੀ, ਹਾਂਜੀ।
ਹੁਣ ਮੌਜੂਦਾ ਸਰਪੰਚ ਨੂੰ ਵੀ ਅਰਜ਼ੀ ਦਿੱਤੀ ਇਸ ਸੰਬੰਧੀ ਘਰ ਪੱਕਾ ਕਰਾਉਣ ਲਈ?
ਜੀ ਹਾਂਜੀ।
ਕੀ ਕਹਿੰਦਾ ਸਰਪੰਚ ਸਾਹਿਬ, ਕੀ ਕਹਿੰਦੇ ਨੇ ਜੀ?
ਉਹ ਕਹਿੰਦੇ ਸੀ, ਕਹਿੰਦੇ ਵੀ ਪੈਸੇ ਆਉਣਗੇ ਵੀ ਸਾਲ 'ਚ 6 ਮਹੀਨਿਆਂ ਦੇ ਵਿੱਚ ਵਿੱਚ ਆਉਣਗੇ ਜੀ।
ਮਤਲਬ ਕਿ ਹਲੇ ਆਏ ਨਹੀਂ ਹੈਗੇ?
ਨਹੀਂ ਜੀ।
ਪਰ ਹਾਲਾਤ ਅੱਜ ਦੇ ਨੇ ਵੀ ਛੱਤ ਤੁਹਾਡੀ ਅੱਜ ਗਿਰੀ ਪਈ ਹੈ ਨੇ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਜਲਦੀ ਜਲਦੀ ਜਿਹੜੀ ਗੱਲ ਲਈ?
ਜਲਦ ਤੋਂ ਜਲਦ ਸਾਡੀ ਮਦਦ ਕੀਤੀ ਜਾਵੇ ਜੀ।
ਅਗਰ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਤੁਹਾਡਾ ਨੰਬਰ ਕੀ ਹੈ ਮੋਬਾਈਲ ਦਾ ਜੀ?
ਮੇਰਾ ਨੰਬਰ 99687 17051 ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਕੌਰ।
ਪਤੀ ਦਾ ਨਾਮ ਕੀ ਹੈ ਜੀ?
ਹਰੀ ਸਿੰਘ।
ਕਿਹੜਾ ਪਿੰਡ ਹੈ ਜੀ?
ਛੋਟੀ ਬਾਲਦ।
ਕੀ ਗੱਲ ਹੋਈ ਹੈ ਜੀ?
ਉਹ ਜੀ ਸਾਰਾ ਘਰ ਗਿਰ ਗਿਆ। ਪਹਿਲਾਂ ਮੈਂ ਕਈ ਵਾਰੀ ਦੇ ਕੇ ਵੀ ਆਈ ਹਾਂ ਕਾਗਜ਼ ਪੱਤਰ, ਉੱਥੇ ਵੀ ਦਿੱਤਾ ਉੱਥੇ ਕਚਹਿਰੀ 'ਚ, ਉਹ ਵੀ ਉਹਨਾਂ ਦਾ ਵੀ ਕੁਛ ਕੋਈ ਗੱਲਬਾਤ ਆਈ ਹੈਗੀ। ਫਿਰ ਇਹਨਾਂ ਇਹ ਲਾਹ ਕੇ ਲੈ ਗਏ ਤੇ ਇੱਥੋਂ ਫੋਟੋਆਂ, ਉਹਨਾਂ ਨੇ ਨਹੀਂ ਕੁਛ ਹੱਲ ਕਰਿਆ।
ਕਿੰਨਾ ਚਿਰ ਹੋ ਗਿਆ ਫੋਟੋ ਲੈ ਕੇ ਗਏ?
ਫੋਟੋ ਲੈ ਕੇ ਗਏ ਤਾਂ ਹੁਣ ਹੀ ਲਗਾਈ ਨੇ ਵੋਟਾਂ ਵੇਲੇ ਤਾਂ।
ਜਿਵੇਂ 2-3 ਦਿਨ ਦੀ ਬਾਰਿਸ਼ ਹੋ ਰਹੀ ਹੈ, ਹਾਲਾਤ?
ਨਾ ਜੀ, ਹੁਣ ਕੋਈ ਨਹੀਂ ਆਇਆ ਹੈਗਾ ਇੱਥੇ।
ਕੋਈ ਦੇਖਣ ਵੀ ਨਹੀਂ ਆਇਆ?
ਨਾ, ਨਾ, ਨਾ ਜੀ, ਨਾ, ਕੋਈ ਨਹੀਂ ਆਇਆ ਨਾ।
ਕੋਈ ਪਿੰਡ ਦਾ ਸਰਪੰਚ?
ਨਾ ਜੀ, ਨਾ, ਕੋਈ ਨਹੀਂ ਆਇਆ ਨਾ।
ਤੁਹਾਨੂੰ ਕੀ ਕਹਿੰਦੇ ਨੇ ਉਹ ਹਰ ਟਾਈਮ?
ਉਹ ਹਾਂ ਤਾਂ ਕੁਛ ਨਹੀਂ ਕਿਹਾ ਜੀ ਉਹਨਾਂ ਨੇ। ਹੈਪੀ ਨੂੰ ਕਿਹਾ ਤੀ ਮੈਂ ਵੀ, ਹੈਪੀ ਕਹਿੰਦਾ ਕੋਈ ਨਹੀਂ ਚਾਚੀ, ਮੈਂ ਦਿਖਾਊਂਗਾ। ਉਹ ਮੁੜ ਕੇ ਕੋਈ ਆਇਆ ਨਹੀਂ।
ਅਗਰ ਹੁਣ ਜਿਵੇਂ 2 ਦਿਨ ਦੀ ਬਾਰਿਸ਼ ਹੋਈ ਹੈ, ਫਿਰ ਪਾਣੀ ਫੁੱਲ ਭਰ ਕੇ ਆਉਣਾ ਜੀ ਉਰੇ?
ਨਾ ਜੀ। ਹਾਂ ਜੀ, ਹਾਂ, ਦੇਖੋ ਤੁਹਾਨੂੰ ਦਿਸ ਰਿਹਾ ਹੁਣ ਸਾਰਾ। ਪਹਿਲਾਂ ਕੱਢ ਤਾਂ ਕੱਲ੍ਹ ਅਸੀਂ ਨੇ ਕੁਛ, ਕੱਲ੍ਹ ਪਾਣੀ ਚੋਂ ਸਮਾਨ ਕੱਢ ਕੇ ਪਰਾਂ ਉਹਨਾਂ ਅਰਜ਼ੀਆਂ ਜੀ ਸਾਨੂੰ 6 ਮਹੀਨੇ ਹੋ ਗਏ, 7 ਦਿੱਤਿਆਂ ਨੂੰ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਅਰਜ਼ੀਆਂ ਦਿੰਦੇ ਨੂੰ ਘਰ ਨੂੰ? ਘਰ ਕਿੰਨਾ ਚਿਰ ਹੋ ਗਿਆ ਆਪਣਾ ਨੀਵਾਂ ਬਣੇ ਨੂੰ ਤਕਰੀਬਨ?
ਘਰ ਤਾਂ ਇਹ ਬਣੇ ਨੂੰ ਤਾਂ ਜੀ ਇਹਦੇ ਖਾਸਾ ਚਿਰ ਹੋ ਗਿਆ।
ਤੇ ਅਗਰ ਗੱਲ ਕਰੀਏ ਕੋਈ
ਬੁੜਾ ਵੀ ਮਰ ਗਿਆ, ਬੁੜਾ ਵੀ ਮਰ ਗਿਆ, ਕਿੰਨਾ ਚਿਰ ਹੋ ਗਿਆ। ਮੈਂ ਤਾਂ ਕੱਲੀ ਓ ਰਹਿੰਦੀ ਹਾਂ ਇੱਥੇ ਹੁਣ।
ਅਗਰ ਗੱਲ ਕਰੀਏ ਆਮਦਨ ਦਾ ਕੀ ਸਰੋਤ ਹੈ ਤੁਹਾਡੇ ਕੋਲ? ਕੋਈ ਜ਼ਮੀਨ ਵਗੈਰਾ ਕੁਛ ਹੈ?
ਜ਼ਮੀਨ ਹੈਗੀ ਜੀ 5 ਵਿੱਘੇ, ਉਹ ਜਵਾਕਾਂ ਦੇ ਨਾਂ ਆ, ਕਰਾ ਗਿਆ ਬੁੜਾ, ਮੇਰੇ ਕੋਲ ਕੁਛ ਨਹੀਂ।
ਤੁਹਾਡੇ ਲਈ ਕੁਛ ਨਹੀਂ?
ਨਾ ਜੀ, ਨਾ, ਨਾ।
ਸਿਰਫ ਇੱਕ ਪੈਨਸ਼ਨ ਦਾ ਸਹਾਰਾ?
ਬਸ ਪੈਨਸ਼ਨ ਦਾ ਸਹਾਰਾ। ਜਾਂ ਮੈਂ ਕੋਈ ਦਿਹਾੜੀ ਨੌਕਰੀ ਕਰਨੀ, ਦਿਹਾੜੀ ਤੇ ਜਾਊਂ ਮਾੜੀ ਮੋਟੀ, ਬਸ ਉਹ ਮੇਰੇ ਲਈ ਕੁਛ ਨਹੀਂ।
ਇੱਕ ਤੁਸੀਂ ਬੱਚਾ ਬਿਮਾਰ ਦੱਸ ਰਹੇ ਸੀ, ਕੀ ਕਾਰਨ?
ਉਹ ਜੀ ਮੇਰੇ ਮੁੰਡੇ ਦੇ ਪਾਈਪ ਪਿਆ ਹੈ ਨੱਕ 'ਚ, ਉਹਦੇ ਥਾਈਂ ਬਸ ਦੁੱਧ ਦੱਧ ਪਾਉਂਦੇ ਹਾਂ ਜਾਂ ਪਾਊਡਰ ਪਾਉਂਦੇ ਹਾਂ। ਕੁਛ ਨਹੀਂ ਖਾਂਦਾ, 7-8 ਮਹੀਨੇ ਹੋ ਗਏ ਉਹਨੂੰ। ਪਰਦੀ ਸਵਾ ਵੇਲੇ ਦਾ ਬਸ ਕੁਛ ਨਹੀਂ ਖਾਂਦੇ, ਉਹ ਤੇ ਬਸ ਆਹੀ ਕੁਛ ਜਾਂਦਾ। ਅਸੀਂ ਪੱਲਿਓਂ ਵੀ ਲਾ ਤੇ ਸਾਰੇ ਕਾਰਡ, ਸਾਡਾ ਹੁਣ ਚੱਲਿਆ ਬਸ 2 5-7 ਦਿਨ ਦਾ, ਉਹ ਵੀ ਮਾੜਾ ਮੋਟਾ। ਫਿਰ ਵੀ 1000 ਰੁਪਇਆ ਅਸੀਂ ਨੇ ਆਪਦਾ ਐਕਸਰਾ ਲਿਆ, ਉਹ ਵੀ ਅਸੀਂ ਕੋਲੋਂ ਦਿੱਤਾ। ਫਿਰ 500-600 ਦੀ ਦਵਾਈ ਉਹ ਕੁੜੀ ਨੇ ਬਾਹਰੋਂ ਲਿਆ ਕੇ ਦਿੱਤੀ। ਹੁਣ ਚੱਲਿਆ ਮਾੜਾ ਮੋਟਾ, ਬਸ ਥੋੜ੍ਹਾ ਮੋਟਾ ਹੀ ਚੱਲਿਆ, ਇੰਨਾ ਨਹੀਂ ਹਾਲੇ ਚੱਲਿਆ। ਕਹਿੰਦੇ ਆਪਰੇਸ਼ਨ ਤੇ ਚੱਲੂ, ਹਾਂ ਕੋਈ ਪੈਸਾ ਨਹੀਂ ਚੱਲਦਾ।
ਹਾਂ, ਗੱਲ ਕਰੀ ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ ਘਰ ਦੀ ਛੱਤ ਦੇ ਲਈ?
ਹਾਂਜੀ, ਘਰ ਦੀ ਛੱਤ ਲਈ ਕਰਦਾ, ਸਾਡਾ ਮੇਰਾ ਛੱਤ ਪੈ ਜੇ ਘਰ ਦੀ ਮੇਰੀ, ਉਹ 'ਚ ਡਿੱਗਿਆ ਪਿਆ ਹੁਣ। ਉਹ ਕਹਿੰਦੇ ਵੀ ਉਹ ਜਿਹੜਾ ਬਣਿਆ ਹੋਇਆ ਕਾਰਡ, ਉਹ ਕਹਿੰਦੇ ਵੀ ਉਹ ਉੱਥੇ ਚੱਲੂਗਾ, ਜੇ ਚੱਲੂਗਾ ਜੀ ਫੇਰ ਉੱਥੇ ਆਪਰੇਸ਼ਨ ਤੇ ਚੱਲੂ ਕਹਿੰਦੇ, ਉਹ ਨਹੀਂ ਉਹ ਚੱਲਦਾ ਬਾਹਰੇ।